ਹਾਂਜੀ ਭੱਲਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਮੁਹਿੰਮ ਕੀਤਾ ਗਿਆ?
ਬੇਨਤੀ ਹੈ ਵੀ ਜਿਹੜੇ ਡਰਾਈਵਰ ਭਰਾ ਸਾਡੇ ਸਮਾਜ ਦਾ ਬਹੁਤ ਅਹਿਮ ਹਿੱਸਾ ਹੈ, ਠੀਕ ਹੈ, ਇਹ ਅਣਗੌਲਿਆ ਵਾ ਸਮਾਜ ਹੈ, ਅਣਗੌਲੇ ਵੀ ਲੋਕ ਹੈ। ਸਰਕਾਰਾਂ ਡਰਾਈਵਰਾਂ ਵਾਲੇ ਪਾਸੇ ਕੀ ਬਹੁਤਾ ਧਿਆਨ ਨਹੀਂ ਦਿੰਦੀਆਂ, ਪਰ ਜੇ ਅਸੀਂ ਸੋਚ ਕੇ ਦੇਖੀਏ, ਸਵੇਰ ਤੋਂ ਲੈ ਕੇ ਜ਼ਿੰਦਗੀ ਸ਼ੁਰੂ ਕਰਦੇ ਹਾਂ ਸ਼ਾਮ ਤੱਕ, ਤਾਂ ਡਰਾਈਵਰਾਂ ਤੋਂ ਬਿਨਾਂ ਸਾਡੀ ਜ਼ਿੰਦਗੀ ਬਸਰ ਹੋ ਨਹੀਂ ਸਕਦੀ। ਸੋ ਟਰਾਂਸਪੋਰਟ ਨਗਰ ਜਿਹੜਾ ਕਿ 67 ਏਕੜ ਦੇ ਵਿੱਚ ਆਪਣਾ ਬਠਿੰਡੇ ਦੇ ਵਿੱਚ ਬਣਿਆ ਹੋਇਆ ਹੈ, ਇੱਥੇ ਡਰਾਈਵਰ ਭਰਾਵਾਂ ਵਾਸਤੇ ਅਸੀਂ ਟਾਇਲਟਸ ਤੇ ਵਾਸ਼ਰੂਮ ਦਾ ਪ੍ਰਬੰਧ ਕੀਤਾ ਔਰ ਟਾਇਲਟ ਤੇ ਵਾਸ਼ਰੂਮ ਟੈਂਪਰੇਰੀ ਪ੍ਰਬੰਧ ਨਹੀਂ ਕੀਤਾ। ਤਕਰੀਬਨ 30 ਲੱਖ ਰੁਪਏ ਦੀ ਲਾਗਤ ਦੇ ਨਾਲ ਬਹੁਤ ਸੋਹਣੀ ਬਿਲਡਿੰਗ, ਬਹੁਤ ਸੋਹਣੇ ਵਾਸ਼ਰੂਮ, ਬਹੁਤ ਸੋਹਣੇ ਟਾਇਲਟਸ ਜਿਹੜੇ ਹੈਗੇ ਆ ਉਹ ਬਣਾਏ ਆ। ਸੋ ਖੁੱਲੇ ਡੁੱਲੇ ਆ, ਕੋਈ ਸਮੈਲ ਦੀ ਕੋਈ ਸਮੱਸਿਆ ਨਹੀਂ। ਸੋ ਅੱਜ ਸਾਰੇ ਡਰਾਈਵਰ ਭਰਾਵਾਂ ਦੀ ਸੇਵਾ ਦੇ ਵਿੱਚ ਇਹਨਾਂ ਦਾ ਉਦਘਾਟਨ ਕੀਤਾ। ਸੋ ਬਹੁਤ ਖੁਸ਼ੀ ਹੋ ਰਹੀ ਹੈ ਕਿਉਂਕਿ ਭਗਵੰਤ ਸਿੰਘ ਮਾਨ ਦੀ ਸਰਕਾਰ ਆਮ ਲੋਕਾਂ ਦੀ ਸਰਕਾਰ ਹੈ, ਸਮਾਜ ਦੇ ਦੱਬੇ ਕੁਚਲੇ ਲੋਕਾਂ ਦੀ ਸਰਕਾਰ ਹੈ, ਸਮਾਜ ਦੇ ਉਹਨਾਂ ਲੋਕਾਂ ਦੀ ਸਰਕਾਰ ਹੈ ਜਿਨ੍ਹਾਂ ਲੋਕਾਂ ਵੱਲ ਕੋਈ ਸਰਕਾਰਾਂ ਬਹੁਤਾ ਧਿਆਨ ਨਹੀਂ ਦਿੰਦੀਆਂ। ਸੋ ਸਾਨੂੰ ਖੁਸ਼ੀ ਹੋ ਰਹੀ ਹੈ ਕਿ ਅਸੀਂ ਸਾਡੇ ਡਰਾਈਵਰ ਭਰਾਵਾਂ ਦੇ ਲਈ ਇਹ ਸਹੂਲਤ ਦਾ ਪ੍ਰਬੰਧ ਕੀਤਾ ਹੈ ਔਰ ਕਰਦੇ ਰਵਾਂਗੇ। ਇਹ ਕੋਈ ਸਾਡਾ ਆਖਰੀ ਸਟੈਪ ਨਹੀਂ। ਸੋ ਅਸੀਂ ਜਦੋਂ ਤੋਂ ਮੈਂ ਚੇਅਰਮੈਨ ਬਣਿਆ ਇਮਪਰੂਵਮੈਂਟ ਟਰਸਟ ਬਠਿੰਡਾ ਦਾ, ਉਸ ਦਿਨ ਤੋਂ ਅੱਜ ਤੱਕ ਤੁਸੀਂ ਕਿਸੇ ਦੁਕਾਨਦਾਰ ਨੂੰ ਪੁੱਛ ਲਓ, ਕਿਸੇ ਡਰਾਈਵਰ ਨੂੰ ਪੁੱਛ ਲਓ, ਸਾਰਿਆਂ ਨਾਲ ਮੇਰਾ ਪਿਆਰ ਆ, ਸਤਿਕਾਰ ਆ, ਸਾਰੇ ਮੈਨੂੰ ਨਿੱਜੀ ਤੌਰ ਤੇ ਜਾਣਦੇ ਆ ਔਰ ਮੈਂ ਅਕਸਰ ਹੀ ਮਹੀਨੇ ਦੇ ਦੋ ਤਿੰਨ ਵਾਰੀ ਇੱਥੇ ਵਿਜ਼ਿਟ ਕਰਕੇ ਜਾਣਾ। ਉਦੋਂ ਤੋਂ ਲੈ ਕੇ ਅੱਜ ਤੱਕ ਲਗਾਤਾਰ ਇੱਥੇ ਮਿਸਤਰੀ ਲੱਗੇ ਆ, ਚਾਹੇ ਉਹ ਪਾਰਕਿੰਗਾਂ ਦਾ ਮਸਲਾ ਹੈ, ਚਾਹੇ ਫੁੱਟਪਾਥਾਂ ਦਾ ਮਸਲਾ ਹੈ, ਚਾਹੇ ਸੜਕਾਂ ਦਾ ਮਸਲਾ ਹੈ, ਚਾਹੇ ਪੀਣ ਵਾਲੇ ਪਾਣੀ ਦਾ ਮਸਲਾ ਹੈ, ਚਾਹੇ ਲਾਈਟਾਂ ਦਾ ਮਸਲਾ ਹੈ ਤੇ ਚਾਹੇ ਟਾਇਲਟਸ ਦਾ ਤੇ ਵਾਸ਼ਰੂਮ ਦਾ ਮਸਲਾ ਹੈ। ਸੋ
ਭੱਲਾ ਸਾਹਿਬ, ਜਿਵੇਂ ਆਪਣੇ ਸ਼ਹਿਰ ਵਿੱਚ ਜਿਵੇਂ ਬੱਸ ਸਟੈਂਡ ਵੀ ਬਣੇ ਸੀ, ਜਿਹੜੇ ਲੋਕਲ ਬੱਸ ਸਟੈਂਡ ਆ, ਜ਼ਿਆਦਾਤਰ ਜਦੋਂ ਚੀਜ਼ ਬਣ ਜਾਂਦੀ ਹੈ, ਬਾਅਦ ਚ ਉਹਦੀ ਮੇਨਟੇਨੈਂਸ ਜਾਂ ਧਿਆਨ ਨਹੀਂ ਰੱਖਿਆ ਜਾਂਦਾ ਉਹਦਾ।
ਮੈਂ ਪਹਿਲੀ ਗੱਲ ਤਾਂ ਬੇਨਤੀ ਕਰਦਾ ਕਿ ਇਹ ਜ਼ਿੰਮੇਵਾਰੀ ਸਰਕਾਰਾਂ ਦੀ ਨਹੀਂ ਹੁੰਦੀ ਸਾਫ਼ ਸਫਾਈ ਦੀ। ਟੂਟੀਆਂ ਨੂੰ ਚੱਲਦੇ ਰੱਖਣਾ, ਵਾਸ਼ਰੂਮ ਦੀ ਸਾਂਭ ਸੰਭਾਲ ਕਰਨਾ, ਇਹ ਸਾਰੇ ਸਮਾਜ ਦੀ ਜ਼ਿੰਮੇਵਾਰੀ ਹੁੰਦੀ ਹੈ। ਮੈਂ ਪਹਿਲਾਂ ਹੀ ਬੇਨਤੀ ਕੀਤੀ ਹੈ, ਇਸ ਨੂੰ ਅਸੀਂ ਵੀ ਸਾਡਾ ਇੰਪਰੂਵਮੈਂਟ ਟਰਸਟ ਬਠਿੰਡਾ, ਸਾਡੇ ਮੁਲਾਜ਼ਮ ਸਾਹਿਬਾਨ, ਜਿਹੜੀ ਸਾਡੀ ਡਿਊਟੀ ਬਣਦੀ ਉਹ ਨਿਭਾਵਾਂਗੇ, ਜਿਹੜੇ ਇੱਥੋਂ ਦੁਕਾਨਦਾਰ ਆ ਉਹ ਨਿਭਾਉਣ, ਜਿਹੜੇ ਟਰਾਂਸਪੋਰਟਰ ਆ ਉਹ ਨਿਭਾਉਣ, ਜਿਹੜੇ ਡਰਾਈਵਰ ਤੇ ਕੰਡਕਟਰ ਆ ਉਹ ਨਿਭਾਉਣ, ਕਿਉਂਕਿ ਇਹ ਸਾਰਿਆਂ ਨੇ ਰੋਜ਼ਮਰਾ ਦੀ ਸਾਡੀ ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲੀ ਇਹ ਥਾਂ ਹੈਗੀ ਆ। ਸੋ ਇਸ ਨੂੰ ਸਾਫ਼ ਸੁਥਰਾ ਰੱਖਣਾ, ਇਸ ਨੂੰ ਵਧੀਆ ਰੱਖਣਾ ਸਾਡੇ ਸਾਰੇ ਸੰਬੰਧਿਤ ਲੋਕਾਂ ਦੀ ਜ਼ਿੰਮੇਵਾਰੀ ਆ। ਮੈਨੂੰ ਪੂਰਨ ਆਸ ਤੇ ਉਮੀਦ ਹੈ ਕਿ ਸਾਰੇ ਬਹੁਤ ਸਿਆਣੇ ਆ, ਸਾਰੇ ਬਹੁਤ ਸਮਝਦਾਰ ਆ, ਸਾਰੇ ਸਾਡੇ ਨਾਲ ਚੱਲਦੇ ਆ। ਅਸੀਂ ਸਾਰੇ ਨੇ ਰਲ ਮਿਲ ਕੇ ਇਹਨਾਂ ਵਾਸ਼ਰੂਮਾਂ ਦੀ ਜਿਹੜੀ ਸਾਫ਼ ਸਫਾਈ ਹੈ ਜਾਂ ਸਾਂਭ ਸੰਭਾਲ ਹੈ, ਉਸ ਨੂੰ ਯਕੀਨੀ ਬਣਾਵਾਂਗੇ।
ਇੱਕ ਰੋਡ ਨੂੰ ਲੈ ਕੇ ਵੀ ਮੰਗ ਰੱਖੀ ਹੈ ਡਰਾਈਵਰਾਂ ਨੇ ਵੀ ਰੋਡ ਕਾਫੀ ਖਰਾਬ ਆ, ਮਿੱਟੀ ਵੀ ਸੀਵਰ ਸੂਵਰ ਚ ਡਿੱਗਦੀ ਹੈ, ਉਹਨੂੰ ਵੀ ਠੀਕ ਕਰਨ ਦੀ ਲੋੜ।
ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਬੀਤੀਆਂ ਸਰਕਾਰਾਂ ਨੇ ਇਸ ਟਰਾਂਸਪੋਰਟ ਨਗਰ ਵੱਲ ਕੋਈ ਧਿਆਨ ਨਹੀਂ ਦਿੰਦਾ ਤੇ ਸਾਡੀਆਂ ਇਸ ਟਰਾਂਸਪੋਰਟ ਨਗਰ ਤੇ ਬਾਜ਼ ਅੱਖਾਂ ਲੱਗੀਆਂ ਹੋਈਆਂ। 24 ਘੰਟੇ ਅਸੀਂ ਇਹਦੇ ਬਾਰੇ ਸੋਚਦੇ ਰਹਿੰਦੇ ਹਾਂ, ਕਿਉਂਕਿ ਜਿਹੜਾ ਟਰਾਂਸਪੋਰਟ ਨਗਰ ਹੈ ਇਹ ਸ਼ਹਿਰ ਦਾ ਉਹ ਹਿੱਸਾ ਹੈ ਵੀ ਜਿਹੜਾ ਸਾਰੇ ਸ਼ਹਿਰ ਨੂੰ ਪ੍ਰਭਾਵਿਤ ਕਰਦਾ। ਮੰਨ ਲਓ ਜੇ ਸਾਡੇ ਸਾਰੇ ਟਰੱਕ ਇੱਥੋਂ ਸ਼ਹਿਰ 'ਚ ਵੜ ਜਾਣ ਜਾ ਕੇ, ਕੀ ਹੋਊਗਾ? ਟ੍ਰੈਫਿਕ ਜਾਮ ਹੋ ਜੂ ਸ਼ਹਿਰ ਨੇ। ਸੋ ਇਸ ਟਰਾਂਸਪੋਰਟ ਨਗਰ ਨੂੰ ਵਧੀਆ ਰੱਖਣਾ, ਸਾਰੀਆਂ ਸਹੂਲਤਾਂ ਪ੍ਰੋਵਾਈਡ ਕਰਨੀਆਂ ਸਾਡੀ ਜ਼ਿੰਮੇਵਾਰੀ ਆ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਡਰਾਈਵਰਾਂ ਵਾਸਤੇ ਅਸੀਂ ਵਾਸ਼ਰੂਮ 'ਚ ਬਣਾਏ ਨੇ, ਅਸੀਂ ਉਹਨਾਂ ਦੇ ਰੈਸਟ ਕਰਨ ਵਾਸਤੇ, ਸੌਣ ਵਾਸਤੇ ਸ਼ੈੱਡਾਂ ਦਾ ਪ੍ਰਬੰਧ ਵੀ ਕਰਾਂਗੇ, ਪੱਖੇ ਵੀ ਲਾ ਕੇ ਦੇਵਾਂਗੇ, ਜੇ ਏਸੀ ਲਾਉਣੇ ਪਏ ਏਸੀ ਵੀ ਲਾ ਕੇ ਦੇਵਾਂਗੇ, ਤਾਂ ਜੋ ਜੇ ਡਰਾਈਵਰ ਭਰਾ ਜਿਹਨਾਂ ਨੇ 7-8 ਘੰਟੇ ਆਰਾਮ ਨਾਲ ਸੌਣਾ ਹੁੰਦਾ, ਉਹ ਸੌਂ ਸਕਣ। ਜਦੋਂ ਸੁੱਤੇ ਪਏ ਹੁੰਦੇ ਆ, ਸਵੇਰੇ ਉਹਨੂੰ ਵਾਸ਼ਰੂਮ ਜਾਣ ਦਾ ਕੋਈ ਫਿਕਰ ਨਾ ਹੋਵੇ, ਨਹਾਉਣ ਦਾ ਫਿਕਰ ਨਾ ਹੋਵੇ। ਸੋ ਇਸ ਕਰਕੇ ਉਹ ਯਾਦ ਰੱਖਣ ਜੋ ਦੂਜੀਆਂ ਸਟੇਟਾਂ ਦੇ ਵਿੱਚ ਜਾਣ ਵੀ ਯਾਰ ਬਠਿੰਡੇ ਬਹੁਤ ਸਹੂਲਤਾਂ ਹੈਗੀਆਂ। ਸੋ ਭਗਵੰਤ ਮਾਨ ਸਰਕਾਰ ਨੂੰ ਇਹ ਸਿਹਰਾ ਜਾਂਦਾ ਕਿ ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਸੀ, ਆਮ ਲੋਕਾਂ ਦੀ ਸਰਕਾਰ ਹੈ, ਸਾਡੇ ਡਰਾਈਵਰ ਭਰਾਵਾਂ ਦੀ ਸਰਕਾਰ ਆ, ਸਾਡੇ ਕੰਡਕਟਰ ਭਰਾਵਾਂ ਦੀ ਸਰਕਾਰ ਹੈ। ਪੁੱਛ ਲਓ, ਸਾਰਿਆਂ ਨੇ ਸਾਨੂੰ ਹੀ ਵੋਟਾਂ ਪਾਈਆਂ ਹੋਣਗੀਆਂ, ਸਾਨੂੰ ਹੀ ਪਾਉਣਗੇ। ਸਾਡੇ ਹੈਗੇ ਆ, ਸਾਡੇ ਪੰਜਾਬੀ ਭਰਾ ਆ, ਸਾਡੇ ਦੂਜੇ ਸਟੇਟਾਂ ਵਾਲੇ ਆ। ਸੋ ਇਹਨਾਂ ਦੀ ਸੇਵਾ ਕਰਕੇ ਸਾਨੂੰ ਬਹੁਤ ਖੁਸ਼ੀ ਤੇ ਮਾਣ ਮਹਿਸੂਸ ਹੋ ਰਿਹਾ।
ਇੰਦਰਪਾਲ ਸਿੰਘ ਹੈ ਜੀ, ਤੇ ਮੈਂ ਟਰੱਕ ਯੂਨੀਅਨ ਨਾਲ ਜੁੜਿਆ ਹੋਇਆ ਹੈਗਾ। ਮੇਰੀਆਂ ਗੱਡੀਆਂ ਪਾਈਆਂ ਹੋਈਆਂ ਹੈਗੀਆਂ।
ਕੀ ਕਹਿਣਾ ਚਾਹੁੰਦੇ ਜਿਹੜੇ ਵਾਸ਼ਰੂਮ ਟਾਇਲਟ ਵਗੈਰਾ ਬਣਾਏ?
ਤੇ ਇਹ ਅੱਜ ਟਰਾਂਸਪੋਰਟ ਨਗਰ ਦੇ ਵਿੱਚ ਭੱਲਾ ਸਾਹਿਬ ਉਦਘਾਟਨ ਕਰਨ ਆਏ ਆ। ਕਾਫੀ ਲੰਬੇ ਸਮੇਂ ਤੋਂ ਵਾਸ਼ਰੂਮਾਂ ਦੀ ਮੰਗ ਚੱਲ ਰਹੀ ਸੀਗੀ, ਜਿਹੜੀ ਅੱਜ ਸਰਕਾਰ ਨੇ ਸਾਨੂੰ ਦਿੱਤੀ ਹੈਗੀ ਆ। ਟਰਾਂਸਪੋਰਟ ਤਾਂ ਬਹੁਤ ਚਿਰ ਦੀ ਬਣੀ ਹੈ, ਟਰਾਂਸਪੋਰਟ ਨਗਰ ਦੇ ਨਾਮ ਤੇ ਇੰਪਰੂਵਮੈਂਟ ਟਰਸਟ ਨੇ ਇਹ ਏਰੀਆ ਸਥਾਪਿਤ ਕੀਤਾ ਸੀ, ਪਰ ਇੱਥੇ ਜਿਹੜੀ ਵਾਸ਼ਰੂਮਾਂ ਦੀ ਸਮੱਸਿਆ ਸੀਗੀ, ਉਹ ਡਰਾਈਵਰ ਭਾਈਚਾਰਾ ਸਾਰਾ ਓਪਨ 'ਚ ਹੀ ਜਾਂਦਾ ਸੀਗਾ ਔਰ ਸਾਨੂੰ ਵੀ ਬੁਰਾ ਲੱਗਦਾ ਸੀਗਾ ਯਾਰ ਵੀ ਸਾਡੇ ਡਰਾਈਵਰ ਆ ਜਿਹੜੇ ਉਹ ਇਹਨਾਂ ਚੀਜ਼ਾਂ ਤੋਂ ਦਿੱਕਤਾਂ ਦਾ ਸਾਹਮਣਾ ਕਰ ਰਹੇ ਸੀਗੇ। ਇਹ ਵਾਸ਼ਰੂਮ ਬਣਾ ਕੇ ਸਰਕਾਰ ਨੇ ਬਹੁਤ ਵਧੀਆ ਕੀਤਾ ਹੈਗਾ। ਹੁਣ ਡਰਾਈਵਰ ਭਾਈਚਾਰੇ ਨੂੰ ਅਸੀਂ ਵੀ ਕਵਾਂਗੇ ਵੀ ਖੁੱਲ੍ਹੇ 'ਚ ਨਹੀਂ ਜਾਣਾ, ਇਹਨਾਂ ਨੂੰ ਯੂਜ਼ ਕਰੋ ਵੱਧ ਤੋਂ ਵੱਧ ਵਾਸ਼ਰੂਮਾਂ ਨੂੰ, ਤਾਂ ਕਿ ਜਿਹੜੀਆਂ ਬਿਮਾਰੀਆਂ ਨੂੰ ਸੱਦਾ ਨਾ ਆਵੇ, ਆਪਾਂ ਇੱਥੇ ਟਰਾਂਸਪੋਰਟ ਨਗਰ ਦੇ ਵਿੱਚ ਸਫਾਈ ਰੱਖ ਸਕੀਏ। ਤੇ ਔਰ ਇਹਦੇ ਨਾਲ ਕੀ ਹੈ, ਡਰਾਈਵਰ ਭਾਈਚਾਰੇ ਨੂੰ ਨਹਾਉਣ ਧੋਣ ਦਾ ਸੌਖਾ ਹੋ ਗਿਆ ਜੀ, ਆਪਦਾ ਲੀੜਾ ਕੱਪੜਾ ਧੋਣਾ ਉਹਦਾ ਸੌਖਾ ਹੋ ਗਿਆ। ਬਹੁਤ ਸੋਹਣੇ ਤੇ ਸਾਫ਼ ਸੁਥਰੇ ਤੇ ਖੁੱਲ੍ਹੇ ਡੁੱਲੇ ਵਾਸ਼ਰੂਮ ਬਣਾਏ ਗਏ ਆ। ਧੰਨਵਾਦੀ ਹਾਂ ਜੀ ਅਸੀਂ ਸਰਕਾਰ।
ਇੱਕ ਜ਼ਿਆਦਾਤਰ ਦੇਖਿਆ ਜਿਹੜੀਆਂ ਸਰਕਾਰਾਂ ਵੱਲੋਂ ਕੋਈ ਵੀ ਚੀਜ਼ ਬਣਾਈ ਜਾਂਦੀ ਆ, ਉਹਨੂੰ ਬਾਅਦ ਚ ਜਿਹੜੇ ਲੋਕ ਆ, ਪਬਲਿਕ ਸਹਿਯੋਗ ਨਹੀਂ ਕਰਦੀ, ਗੰਦਗੀ ਫੈਲਦੀ ਆ ਤੇ ਉਹਨੂੰ ਤੋੜ ਫੋੜ ਦਿੰਦੇ ਆ। ਲੱਗਦਾ ਵੀ ਇਹਨਾਂ ਦੀ ਚੀਜ਼ਾਂ ਦੀ ਵੀ ਪਬਲਿਕ ਨੂੰ ਜਾਂ ਡਰਾਈਵਰਾਂ ਨੂੰ ਧਿਆਨ ਰੱਖਣਾ ਚਾਹੀਦਾ।
ਦੇਖੋ, ਇਹ ਟਰਾਂਸਪੋਰਟਰਾਂ ਦਾ ਸਾਡਾ ਫਰਜ਼ ਹੈ, ਜਿਹੜੇ ਡਰਾਈਵਰ ਭਾਈਚਾਰੇ ਹੁੰਦੇ ਆ, ਇਹ ਕੋਈ ਬਹੁਤ ਜ਼ਿਆਦਾ ਪੜ੍ਹੇ ਲਿਖੇ ਡਰਾਈਵਰ ਨਹੀਂ ਹੁੰਦੇਗੇ। ਅਸੀਂ ਹਰ ਡਰਾਈਵਰ ਨੂੰ ਆਪਦੇ ਵੀ ਜਿਹੜੇ ਸਾਡੇ ਟਰਾਂਸਪੋਰਟ ਦਫ਼ਤਰ ਹੈਗੇ, ਉਹਦੇ ਵਿੱਚ ਵੀ ਯੂਜ਼ ਕਰਨ ਲੱਗੇ, ਉਹਨਾਂ ਨੂੰ ਦੱਸਦੇ ਰਹਿੰਦੇ ਆ ਵੀ ਯਾਰ ਕਿਤੇ ਵੀ ਜਾਓ, ਇਹ ਤੁਹਾਡੇ ਯੂਜ਼ ਵਾਸਤੇ ਬਣੀਆਂ ਵੀ ਆ। ਜਿਵੇਂ ਜਿਵੇਂ ਆਪਾਂ ਡਰਾਈਵਰਾਂ ਨੂੰ ਅਗਾਹ ਕਰਦੇ ਰਵਾਂਗੇ, ਸੁਚੇਤ ਕਰਦੇ ਰਵਾਂਗੇ, ਇਹ ਹੌਲੀ ਹੌਲੀ ਸਮੱਸਿਆ ਜਾਊਗੀ। ਦੇਖੋ, ਇੱਕੇ ਦਿਨ ਜਾਣ ਵਾਲੀ ਹੈ ਨਹੀਂ ਗੀ। ਹਾਂ, ਇਹਦੇ ਵਿੱਚ ਅਸੀਂ ਇਹ ਸਾਰਿਆਂ ਨੇ ਸੋਚਿਆ ਹੈਗਾ ਵੀ ਅਸੀਂ ਵੀ ਟਰਾਂਸਪੋਰਟਰ ਜਿਹੜੇ ਇੱਥੇ ਹੈਗੇ ਆ, ਆਪਦਾ ਨਿਗਾਹ ਰੱਖਾਂਗੇ ਵੀ ਕਿਹੜੇ ਕਿਹੜੇ ਭਾਈ ਡਰਾਈਵਰ ਆ ਜਿਹੜੇ ਖਰਾਬ ਕਰਦੇ ਆ। ਜੇ ਕੋਈ ਖਰਾਬ ਕਰਦਾ ਤਾਂ ਉਹ ਟਰਾਂਸਪੋਰਟਰ ਨੂੰ ਜੁਰਮਾਨਾ ਵੀ ਲਵਾਵਾਂਗੇ ਅਸੀਂ ਵੀ ਭਾਈ ਤੇਰੇ ਡਰਾਈਵਰ ਇੱਥੇ ਖਰਾਬ ਕਰਦੇ ਆ। ਪਰ ਡਰਾਈਵਰਾਂ ਨੂੰ ਸਾਡਾ ਫਰਜ਼ ਹੈ ਵੀ ਅਸੀਂ ਉਹਨਾਂ ਨੂੰ ਸੁਚੇਤ ਕਰੀਏ ਵੀ ਇਹ ਤੁਹਾਡੇ ਵਾਸਤੇ ਆ, ਤੁਹਾਡੇ ਵਰਤਣ ਵਾਸਤੇ ਆ ਤੇ ਇਹਨੂੰ ਇਸ ਢੰਗ ਨਾਲ ਚੀਜ਼ ਨੂੰ ਵਰਤਣਾ ਹੈਗਾ। ਕੋਸ਼ਿਸ਼ ਕਰਾਂਗੇ ਵੀ ਇਹ ਜਿਹੀ ਸਮੱਸਿਆ ਇੱਥੇ ਨਹੀਂ ਆਊਗੀ।
ਧੰਨਵਾਦ ਜੀ।
ਪਹਿਲਾਂ ਜਿਵੇਂ ਇੰਨਾ ਟਾਈਮ ਹੋ ਗਿਆ, ਤੁਸੀਂ ਮੰਗ ਨਹੀਂ ਕੀਤੀ ਕਿਸੇ ਦੀ?
ਮੰਗ ਕਾਫੀ ਲੰਬੇ ਸਮੇਂ ਤੋਂ ਸੀਗੀ ਜੀ। ਹੁਣ ਤੁਸੀਂ ਦੇਖੋ, ਸੜਕਾਂ ਦੇ ਉੱਤੇ ਡਸਟ ਬਹੁਤ ਜ਼ਿਆਦਾ ਹੈਗੀ ਆ। ਅੱਜ ਵੀ ਭੱਲਾ ਸਾਹਿਬ ਤੋਂ ਮੰਗ ਕੀਤੀ ਗਈ ਹੈ ਵੀ ਇਹਨਾਂ ਦੀ ਸਫਾਈ ਕਰਾਈ ਜਾਵੇ ਪ੍ਰੋਪਰ ਢੰਗ ਨਾਲ, ਤਾਂ ਕਿ ਜਿਹੜਾ ਸੀਵਰੇਜ ਸਿਸਟਮ ਹੈ ਪ੍ਰੋਪਰ ਸੁਚਾਰੂ ਢੰਗ ਨਾਲ ਚੱਲ ਸਕੇ, ਕਿਉਂਕਿ ਜਦੋਂ ਡਸਟ ਆਉਂਦੀ ਹੈ ਸਾਰਾ ਸੀਵਰੇਜ 'ਚ ਚੱਲ ਜਾਂਦਾ ਹੈ। ਸੀਵਰੇਜ ਚੱਲੂਗਾ ਤੇ ਇਹ ਵਾਸ਼ਰੂਮ ਵੀ ਚੱਲਣਗੇ। ਜੇ ਸੀਵਰੇਜ ਸਿਸਟਮ ਬੰਦ ਹੋ ਗਿਆ ਤੇ ਇਹ ਵਾਸ਼ਰੂਮ ਵੀ ਫਿਰ ਅਸੀਂ ਵੀ ਸਫਾਈ ਨਹੀਂ ਰੱਖ ਸਕਾਂਗੇ ਲੰਬੇ ਸਮੇਂ ਵਾਸਤੇ। ਇਹ ਸਾਰੇ ਇੱਕ ਦੂਜੇ ਨਾਲ ਕਨੈਕਟੀਵਿਟੀ ਜੁੜੀ ਹੋਈ ਹੈਗੀ ਹੈ। ਸਾਡਾ ਵੀ ਫਰਜ਼ ਬਣਦਾ ਟਰਾਂਸਪੋਰਟਰਾਂ ਦਾ, ਜਾਂ ਕਹਿ ਲਓ ਵੀ ਜਿਹੜੇ ਭਾਈਚਾਰਾ ਟਰੱਕ ਡਰਾਈਵਰ ਹੈ, ਹੋਰ ਆ, ਉਹਨਾਂ ਦਾ ਵੀ ਫਰਜ਼ ਹੈ ਤੇ ਸਰਕਾਰ ਦਾ ਵੀ। ਇਹ ਮਿਲ ਜੁਲ ਕੇ ਚੱਲਣ ਵਾਲਾ ਸਿਸਟਮ ਹੈਗਾ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਅਸੀਂ ਇਸ ਸਰਕਾਰ ਤੇ ਤਾਂ ਧੰਨਵਾਦੀ ਹਾਂ ਵੀ ਇਹਨਾਂ ਨੇ ਸਾਨੂੰ ਇਹ ਫੈਸਿਲਿਟੀ ਦਿੱਤੀ ਹੈ ਜੀ। ਧੰਨਵਾਦ ਜੀ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਨੈਬ ਸਿੰਘ ਨਾਮ ਜੀ।
ਡਰਾਈਵਰ ਸੀ?
ਹਾਂਜੀ।
ਕੀ ਕਹਿਣਾ ਚਾਹੁੰਦੇ ਆ ਜਿਵੇਂ ਹੁਣ ਟਾਇਲਟ ਵਾਸ਼ਰੂਮ ਬਣਾ ਕੇ?
ਇਹਦਾ ਜੀ ਬਹੁਤ ਵਧੀਆ ਕੰਮ ਕੀਤਾ ਭੱਲਾ ਸਾਹਿਬ ਨੇ, ਸਾਡੇ ਵਾਸਤੇ ਬਹੁਤ ਫਾਇਦੇਮੰਦ ਗੱਲ ਹੋਈ। ਇੱਥੇ ਸਾਨੂੰ ਬਹੁਤ ਔਖਾ ਸੀ, ਬਾਹਰ ਅੰਦਰ ਜਾਂਦੇ ਸੀਗੇ, ਇੱਥੇ ਬੁੜੀਆਂ ਕੁੜੀਆਂ ਦੇਖ ਕੇ ਜਾਣਾ ਪੈਂਦਾ ਸੀਗਾ ਤੇ ਐਵੇਂ ਬਿਨਾਂ ਮਤਲਬ ਤੋਂ ਕੋਈ ਗੱਲ ਬਣ ਜਾਂਦੀ ਆ। ਤੇ ਜਿੱਦਾਂ ਦਾ ਇਹ ਚਾਲੂ ਕੀਤਾ ਸਾਨੂੰ ਬਹੁਤ ਬਹੁਤ ਹੀ ਲੱਗਿਆ ਸਿਸਟਮ।
ਇਹ ਲੱਗਦਾ ਵੀ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ, ਦੇਣਾ ਚਾਹੀਦਾ ਸੀ
ਹਾਂਜੀ, ਦੇਣਾ ਚਾਹੀਦਾ ਸੀ, ਉਹਨਾਂ ਨੇ ਨਹੀਂ ਦਿੱਤਾ, ਪਰ ਇੱਕ ਭੱਲਾ ਸਾਹਿਬ ਹੀ ਆ ਜਿਹੜਾ
ਸਾਰਾ ਕੰਮ ਡਿਵੈਲਪ ਦਾ ਚੱਲ ਰਿਹਾ ਜੀ।
ਭੱਲਾ ਸਾਹਿਬ ਆ ਜਿਹੜਾ, ਇਹਨਾਂ ਨੇ ਸਾਡੇ ਵਾਸਤੇ ਇਹ ਬਹੁਤ ਉਪਰਾਲਾ ਕੀਤਾ।
ਕਿੰਨੀ ਕੁ ਸਮੱਸਿਆ ਸੀ ਡਰਾਈਵਰ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਆ ਸਾਰੇ ਬਾਉਂਡਰੀ ਕਰਤੀ ਸੀ, ਇੱਥੇ ਜਗ੍ਹਾ ਹੀ ਖਤਮ ਹੋ ਗਈ ਸੀਗੀ ਜਾਣ ਨੂੰ ਜੀ, ਬਾਹਰ ਅੰਦਰ ਜਾਣ ਨੂੰ ਕਿਤੇ ਨਹੀਂ ਸੀਗਾ। ਇਹ ਜਦੋਂ ਦਾ ਕਰਤਾ ਬਸ ਬਹੁਤ ਵਧੀਆ ਕਰਤਾ ਭੱਲਾ ਸਾਹਿਬ ਨੇ ਕੀਤਾ। ਪਹਿਲਾਂ ਸਾਡੇ ਕੋਲ ਤਾਂ ਕੋਈ ਆਇਆ ਹੀ ਨਹੀਂ।
ਲਖਵੀਰ ਸਿੰਘ ਹੈ ਜੀ।
ਲਖਵੀਰ ਸਿੰਘ।
ਵਰਕਸ਼ਾਪ ਹੈ ਜੀ।
ਵਰਕਸ਼ਾਪ ਆ?
ਹਾਂਜੀ ਬਾਈ।
ਕੀ ਕਹਿਣਾ ਚਾਹੁੰਦੇ ਜਿਹੜੇ ਵਾਸ਼ਰੂਮ ਬਣਾ ਕੇ?
ਬਹੁਤ ਵਧੀਆ ਕੰਮ ਕਰਿਆ ਜੀ, ਸਾਰਾ ਡਿਵੈਲਪ ਦਾ ਕੰਮ ਚੱਲ ਰਿਹਾ ਜੀ। ਸੀਵਰੇਜ ਤੋਂ ਲੈ ਕੇ ਜੀ ਲਾਈਟ ਦੀ A to Z ਸਾਰਾ ਤੋਂ ਵਧੀਆ ਕੰਮ ਚੱਲ ਰਿਹਾ ਜੀ।
ਇਹ ਕਿੰਨੀ ਕੁ ਸਮੱਸਿਆ ਸੀ, ਜਿਵੇਂ ਪਹਿਲਾਂ ਇੱਥੇ ਹੈ ਨਹੀਂ ਸੀ, ਕਿੱਥੇ ਜਾਂਦੇ ਸੀ ਫਿਰ ਜੰਗਲ ਪਾਣੀ?
ਬਹੁਤ ਸਮੱਸਿਆ ਸੀਗੀ ਜੀ।
ਇਹ ਕਿੱਥੇ ਜਾਂਦੇ ਸੀ?
ਪਹਿਲਾਂ ਆਬਾਦ ਪਿਆ ਸੀ ਇਲਾਕਾ ਜੀ।
ਅੱਛਾ।
ਹੁਣ ਸਫਾਈ ਹੋ ਗਈ ਸਾਰੀ ਜੀ, ਦਿਖਣ ਲੱਗ ਗਿਆ।
ਅੱਛਾ।
ਦਿੱਕਤ ਸੀਗੀ ਜੀ।